ਭਾਰਤ ਪਾਕਿਸਤਾਨ ਅੰਤਰਰਾਸ਼ਟਰੀ ਸਰਹੱਦ ਤੇ ਨਾਲ ਲੱਗਦੇ ਫਾਜ਼ਿਲਕਾ ਦੇ ਪਿੰਡਾਂ ਵਿੱਚ ਸਤਲੁਜ ਦਾ ਕਹਿਰ ਜਾਰੀ ਹੈ ਅਤੇ ਸਤਲੁਜ ਵਿੱਚ ਪਾਣੀ ਦਾ ਜਲ ਸਤਰ ਮਾਤਰਾ ਵਧਣ ਨਾਲ ਸਰਹੱਦੀ ਪਿੰਡਾਂ ਵਿੱਚ ਬਾੜ੍ਹ ਵਰਗੇ ਹਾਲਾਤ ਬਣ ਗਏ ਹਨ ਅਤੇ ਇਹਨਾਂ ਪਿੰਡਾਂ ਦੀਆਂ ਫਸਲਾਂ ਪੂਰੀ ਤਰ੍ਹਾਂ ਡੁੱਬ ਗਈਆਂ ਹਨ। ਤੁਸੀਂ ਵੇਖ ਰਹੇ ਹੋ ਕਿਸ ਤਰ੍ਹਾਂ ਸਕਰੀਨ ਤੇ ਇਹਨਾਂ ਪਿੰਡਾਂ ਵਿੱਚ ਪਾਣੀ ਵੜ ਗਿਆ ਹੈ ਅਤੇ ਇਹ ਪਿੰਡਾਂ ਦੇ ਲੋਕਾਂ ਦੀ ਸਾਰ ਲੈਣ ਜ਼ਿਲ੍ਹਾ ਪ੍ਰਸ਼ਾਸਨ ਨੂੰ ਨਾਲ ਲੈ ਕੇ ਸਥਾਨਕ ਵਿਧਾਇਕ ਨਰਿੰਦਰਪਾਲ ਸਿੰਘ ਸਵਨਾ ਵਿਸ਼ੇਸ਼ ਤੌਰ ਤੇ ਪੁੱਜੇ ਅਤੇ ਉਹਨਾਂ ਵੱਲੋਂ ਜ਼ਿਲ੍ਹਾ ਪ੍ਰਸ਼ਾਸਨ ਅਤੇ ਅਧਿਕਾਰੀਆਂ ਨੂੰ ਹਦਾਇਤਾਂ ਕੀਤੀਆਂ ਗਈਆਂ ਕਿ ਜੋ ਜ਼ਰੂਰੀ ਮਦਦ ਇਹਨਾਂ ਲੋਕਾਂ ਦੀ ਕੀਤੀ ਜਾ ਸਕਦੀ ਹੈ, ਪਹਿਲ ਦੇ ਆਧਾਰ ਤੇ ਕੀਤੀ ਜਾਵੇ, ਬਾਕੀ ਸਾਰੇ ਕੰਮ ਇੱਕ ਵਾਰੀ ਰੋਕ ਦਿੱਤੇ ਜਾਣ ਤੇ ਹੜ੍ਹਾਂ ਦੀ ਮਾਰ ਝੱਲ ਰਹੇ ਲੋਕਾਂ ਦੀ ਮਦਦ ਕਰਕੇ ਉਹਨਾਂ ਨੂੰ ਸੁਰੱਖਿਅਤ ਥਾਵਾਂ ਤੇ ਲਿਜਾਇਆ ਜਾਵੇ ਅਤੇ ਉਹਨਾਂ ਦੇ ਖਾਣ ਪੀਣ ਰਹਿਣ ਦਾ ਇੰਤਜ਼ਾਮ ਕੀਤਾ ਜਾਵੇ ਅਤੇ ਉਹਨਾਂ ਨੂੰ ਬਣਦੀ ਸਰਕਾਰੀ ਜ਼ਰੂਰੀ ਸਹਾਇਤਾ ਹਰ ਹਾਲ ਵਿੱਚ ਦਿੱਤੀ ਜਾਵੇ ਅਤੇ ਇਸ ਕੰਮ ਵਿੱਚ ਕੁਤਾਹੀ ਕਰਨ ਵਾਲੇ ਅਧਿਕਾਰੀਆਂ ਖਿਲਾਫ ਕੜੇ ਸ਼ਬਦਾਂ ਵਿੱਚ ਚੇਤਾਵਨੀ ਵੀ ਦਿੱਤੀ ਅਤੇ ਉਹਨਾਂ ਕਿਹਾ ਕਿ ਜਿੰਨੀ ਦੇਰ ਤੱਕ ਇੱਥੇ ਹਾਲਾਤ ਸਮਾਨਿਆ ਨਹੀਂ ਹੁੰਦੇ, ਲੋਕ ਪਹਿਲਾਂ ਦੀ ਤਰ੍ਹਾਂ ਜਨਜੀਵਨ ਸਮਾਨਿਆ ਨਹੀਂ ਹੁੰਦਾ, ਉਹ ਇਹਨਾਂ ਲੋਕਾਂ ਵਿੱਚ ਹੀ ਰਹਿਣਗੇ। ਜਿਨ੍ਹਾਂ ਨੇ ਵੀ ਉਹਨਾਂ ਨੂੰ ਮਿਲਣਾ ਹੈ, ਉਹ ਇਹਨਾਂ ਪਿੰਡਾਂ ਵਿੱਚ ਆ ਕੇ ਉਹਨਾਂ ਨੂੰ ਮਿਲ ਸਕਦੇ ਹਨ, ਕਿਉਂਕਿ ਇਹ ਲੋਕ ਉਹਨਾਂ ਦੇ ਆਪਣੇ ਹਨ ਅਤੇ ਹਲਕੇ ਦੇ ਲੋਕਾਂ ਨੇ ਵੋਟਾਂ ਪਾ ਕੇ ਉਹਨਾਂ ਨੂੰ ਜਿਤਾਇਆ ਹੈ। ਇਸ ਲਈ ਉਹ ਹਲਕੇ ਦੀ ਮੁਸ਼ਕਲ ਉਹਨਾਂ ਦੀ ਆਪਣੀ ਮੁਸ਼ਕਲ ਹੈ, ਇਹ ਲੋਕਾਂ ਦੀ ਮੁਸ਼ਕਲ ਉਹਨਾਂ ਦੀ ਆਵਦੀ ਮੁਸ਼ਕਲ ਹੈ ਅਤੇ ਸਰਕਾਰ ਦੇ ਇਸ ਦੇ ਪੱਕੇ ਹੱਲ ਲਈ ਵੀ ਉਹ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨਾਲ ਹੁਣ ਗੱਲ ਕਰਨਗੇ ਅਤੇ ਉਹਨਾਂ ਦਾ ਪੱਕੇ ਤੌਰ ਤੇ ਹੜ੍ਹ ਦੇ ਮਾਰ ਤੋਂ ਨਿਜਾਤ ਦਿਵਾਉਣ ਦਾ ਤਰੀਕਾ ਵੀ ਪੁੱਛਣਗੇ ਅਤੇ ਕਿਵੇਂ ਦਵਾਈ ਜਾਵੇ, ਸਰਕਾਰ ਮਦਦ ਵੀ ਕਰੇਗੀ। ਹੋਰ ਬੋਲਦੇ ਵਿਧਾਇਕ ਨੇ ਕੀ ਕੁਝ ਕਿਹਾ, ਸਭ ਕੁਝ।
ਐਮਐਲਏ ਸਾਹਿਬ, ਪਿੰਡਾਂ ਦੇ ਵਿੱਚ ਪਹੁੰਚੇ ਹੋ, ਕਿਹਾ ਜਾ ਰਿਹਾ ਵੀ ਪਾਣੀ ਵੱਧਦਾ ਹੀ ਜਾ ਰਿਹਾ ਦਿਨੋਂ ਦਿਨ।
ਮੈਨੂੰ ਰਾਤ ਹੀ ਕਾਲ ਆਈ ਸੀਗੀ ਕਿ ਪਾਣੀ ਦਾ ਜਿਹੜਾ ਵਹਾਅ ਹੈ ਉਹ ਵੱਧ ਰਿਹਾ ਹੈ ਔਰ ਰਾਤ ਤਕਰੀਬਨ 12 ਵਜੇ ਵੀ ਮੈਨੂੰ ਕਾਲ ਆਈ ਤਾਂ ਜਿਹੜਾ ਆਪਣਾ ਪੁਲ ਹੈ ਕਾਵਾਂ ਵਾਲੀ, ਉੱਤੇ ਕਲਾਲੀ ਫਸਣ ਦਾ ਜਿਹੜਾ ਮੈਨੂੰ ਪਤਾ ਲੱਗਿਆ ਤੇ ਜੇਸੀਬੀਆਂ ਭੇਜੀਆਂ ਔਰ ਜਿਹੜਾ ਕਲਾਲੀ ਕਢਵਾਈ ਗਈ। ਔਰ ਹੁਣ ਮੈਂ ਬਾਕੀ ਜਿਵੇਂ ਸਾਡਾ ਗੁਲਾਬਾ ਭੈਣੀ ਪਿੰਡ ਹੈ, ਢਾਣੀ ਸੱਦਾ ਸਿੰਘ ਹੈ, ਰੇਤੇ ਵਾਲੀ ਹੈ, ਝੰਗੜ ਭੈਣੀ ਹੈ, ਮਾਤਮ ਨਗਰ, ਦੋਨਾ, ਨਾਨਕਾ, ਤੇਜਾ ਰੇਲਾ, ਸਾਰੇ ਪਿੰਡਾਂ ਦੇ ਵਿੱਚ ਮੈਂ ਆਇਆ ਔਰ ਜੋ ਜੋ ਕਿਸੇ ਨੂੰ ਵੀ ਕੋਈ ਮੁਸੀਬਤ ਆ ਰਹੀ ਹੈ, ਉਸ ਮੁਸੀਬਤ ਦੇ ਵਿੱਚੋਂ ਲੋਕਾਂ ਨੂੰ ਕੱਢਣ ਲਈ ਅਸੀਂ ਸਾਰੇ ਅਫਸਰਾਂ ਨੂੰ ਨਾਲ ਲੈ ਕੇ ਪਹੁੰਚੇ ਹਾਂ। ਔਰ ਜੇਸੀਬੀ ਮਸ਼ੀਨਾਂ ਦੀ ਲੋੜ ਹੈ ਤਾਂ ਉਹ ਮੰਗਵਾ ਲਈਆਂ ਗਈਆਂ ਨੇ। ਔਰ ਕੋਈ ਥਾਵਾਂ ਤੇ ਜਿਵੇਂ ਦੱਸ ਰਹੇ ਸੀ ਮੋਘਿਆਂ ਦੀ ਲੋੜ ਹੈ, ਮੋਘੇ ਮੰਗਵਾ ਲਏ ਗਏ ਨੇ। ਔਰ ਜਿੰਨਾ ਹੋ ਸਕਦਾ ਅਸੀਂ ਮੁਸੀਬਤ ਦੇ ਵਿੱਚੋਂ ਆਪਣੇ ਲੋਕਾਂ ਨੂੰ ਆਪਦੇ ਵੱਲੋਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਕੱਢਣ ਦੀ। ਔਰ ਮੈਂ ਲੋਕਾਂ ਨੂੰ ਸਾਰਿਆਂ ਨੂੰ ਸਾਡੇ ਨੂੰ ਵਿਸ਼ਵਾਸ ਦਿਵਾਉਣਾ ਕਿ ਪ੍ਰਾਕ੍ਰਿਤਿਕ ਆਪਦਾ ਕਾਰਨ, ਭਾਰੀ ਮੀਂਹ ਪੈਣ ਕਾਰਨ ਪਹਾੜਾਂ ਤੇ ਜਿਹੜਾ ਇਹ ਸਤਲੁਜ ਦੇ ਵਿੱਚ ਪਾਣੀ ਦਾ ਪੱਧਰ ਵਧਿਆ ਹੈ, ਤਾਂ ਇਹ ਜਿਹੜਾ ਪਾਣੀ ਹੈ, ਕਿਸੇ ਨੂੰ ਘਬਰਾਉਣ ਦੀ ਲੋੜ ਨਹੀਂ, ਅਸੀਂ ਲੋਕਾਂ ਦੇ ਨਾਲ ਖੜ੍ਹੇ ਹਾਂ। ਜਿਵੇਂ 2 ਸਾਲ ਪਹਿਲਾਂ ਵੀ ਪਾਣੀ ਆਇਆ ਸੀ ਤਾਂ 2-2.5 ਮਹੀਨੇ ਮੈਂ ਲੋਕਾਂ ਦੇ ਵਿੱਚ ਹੀ ਰਿਹਾ, ਲੋਕਾਂ ਨੂੰ ਜੋ ਵੀ ਮੁਸੀਬਤ ਆਈ ਤੇ ਮੈਂ ਮੁਸੀਬਤ ਦੇ ਵਿੱਚੋਂ ਕੱਢਿਆ। ਜੋ ਵੀ ਲੋਕਾਂ ਨੂੰ ਲੋੜ ਪਈ, ਉਹ ਹਰ ਲੋੜ ਨੂੰ ਅਸੀਂ ਪੂਰਾ ਕੀਤਾ। ਤਾਂ ਹੁਣ ਵੀ ਮੈਂ ਲੋਕਾਂ ਦੇ ਨਾਲ ਆ, ਕਿਸੇ ਨੂੰ ਕੋਈ ਮੁਸੀਬਤ ਆਉਂਦੀ ਹੈ ਤਾਂ ਉਹ ਮੁਸੀਬਤ ਵਿੱਚੋਂ ਅਸੀਂ ਕੱਢਾਂਗੇ, ਕਿਸੇ ਨੂੰ ਮੁਸੀਬਤ ਨਹੀਂ ਆਉਣ ਦਿੰਦੇ। ਔਰ ਜੇ ਕਿਸੇ ਨੂੰ ਲੋੜ ਹੋਈ ਕਿਸੇ ਵੀ ਤਰ੍ਹਾਂ ਦੀ ਚੀਜ਼ ਦੀ, ਤਾਂ ਹਰ ਲੋੜ ਨੂੰ ਅਸੀਂ ਪੂਰਾ ਕਰਵਾ ਕੇ ਦਿਆਂਗੇ। ਅੱਜ ਅਫਸਰ ਸਾਹਿਬਾਨ ਨਾਲ ਨੇ, ਸਾਰੇ ਅਫਸਰ ਸਾਹਿਬਾਨਾਂ ਦੀਆਂ ਡਿਊਟੀਆਂ ਲਗਾ ਦਿੱਤੀਆਂ ਗਈਆਂ ਨੇ। ਔਰ ਮੈਂ ਆਪ ਪਾਣੀ ਜਦੋਂ ਤੱਕ ਪਾਣੀ ਜਿਹੜਾ ਹੈ ਸਤਲੁਜ ਦੇ ਵਿੱਚੋਂ ਨਹੀਂ ਨਿਕਲ ਜਾਂਦਾ, ਮੈਂ ਇਹਨਾਂ ਪਿੰਡਾਂ ਦੇ ਵਿੱਚ ਇਹਨਾਂ ਲੋਕਾਂ ਦੇ ਨਾਲ ਹੀ ਰਵਾਂਗਾ ਔਰ ਹਰ ਮੁਸੀਬਤ ਦਾ ਜਿਹੜਾ ਅਸੀਂ ਰਲ ਮਿਲ ਕੇ ਸਾਹਮਣਾ ਕਰਾਂਗੇ।
ਜੇ ਨੁਕਸਾਨ ਦੀ ਗੱਲ ਕਰੀਏ ਤਾਂ ਐਮਐਲਏ ਸਾਹਿਬ, ਕਿੰਨੇ ਦਾ ਨੁਕਸਾਨ ਹੈ ਤੇ ਤੁਹਾਨੂੰ ਲੱਗਦਾ ਵੀ?
ਦੇਖੋ, ਨੁਕਸਾਨ ਤਾਂ ਹਜੇ ਬਾਅਦ ਚ ਪਤਾ ਲੱਗੇਗਾ ਜੀ। ਹਜੇ ਤਾਂ ਵੇਖੋ ਪਾਣੀ ਅੱਜ ਪੱਧਰ ਵਧਿਆ ਹੈ। ਦਰਿਆ ਦੇ ਵਿੱਚ ਜਿਹੜੀ ਕਰੀਕ ਆ ਆਪਣੀ ਸਤਲੁਜ ਦੀ, ਉਹਦੇ ਵਿੱਚੋਂ ਪਾਣੀ ਬਾਹਰ ਨਿਕਲਿਆ, ਖੇਤਾਂ ਦੇ ਵਿੱਚ ਵੜਿਆ ਹੈ। ਔਰ ਇਹ ਜਿਹੜਾ ਨੁਕਸਾਨ ਦਾ ਹੈ, ਸਾਡੇ ਨਾਲ ਪਟਵਾਰੀ ਵੀ ਨਾਲ ਨੇ ਔਰ ਤਹਿਸੀਲਦਾਰ ਵੀ ਨਾਲ ਨੇ, ਸਾਡੇ ਐਕਸੀਅਨ ਡਰੇਨੇਜ, ਐਸਡੀਓ ਡਰੇਨੇਜ, ਸਾਰੇ ਅਫਸਰ ਸਾਹਿਬਾਨ ਨਾਲ ਨੇ ਔਰ ਸਾਰੇ ਅਫਸਰ ਸਾਹਿਬਾਨ ਇਸ ਗੱਲ ਦਾ ਮੁਆਇਨਾ ਕਰਨਗੇ ਕਿ ਉਹ ਨੁਕਸਾਨ ਕੀ ਹੋਇਆ। ਥੋੜੇ ਦਿਨਾਂ ਦੇ ਵਿੱਚ, ਆਉਣ ਵਾਲੇ ਦਿਨਾਂ 'ਚ ਪਤਾ ਲੱਗੇਗਾ ਤੇ ਘਬਰਾਉਣ ਦੀ ਕਿਸੇ ਨੂੰ ਲੋੜ ਨਹੀਂ। ਜੋ ਵੀ ਕਿਸੇ ਦਾ ਨੁਕਸਾਨ ਹੈ, ਉਹਦੀ ਅਸੀਂ ਭਰਪਾਈ ਵੀ ਕਰਵਾ ਕੇ ਦੇਵਾਂਗੇ, ਆਪਦੇ ਵੱਲੋਂ ਪੂਰਾ ਜਿਹੜਾ ਜ਼ੋਰ ਲਗਾਵਾਂਗੇ। ਪਹਿਲਾਂ ਵੀ ਲੋਕਾਂ ਦੇ ਨਾਲ ਖੜੇ ਸੀ ਔਰ ਅੱਗੇ ਵੀ ਲੋਕਾਂ ਦੇ ਨਾਲ ਖੜੇ।
ਜੇ ਸਹਾਇਤਾ ਦੀ ਗੱਲ ਕਰੀਏ ਤਾਂ ਐਮਐਲਏ ਸਾਹਿਬ, ਇਹਨਾਂ ਦੀ ਫਸਲਾਂ ਡੁੱਬ ਚੁੱਕੀਆਂ ਨੇ, ਘਰਾਂ ਦੇ ਵਿੱਚ ਵੀ ਪਿੱਛੇ ਦੇਖਿਆ ਜਾ ਰਿਹਾ ਵੀ ਪਾਣੀ ਆ ਚੁੱਕਿਆ, ਕਿਸ ਤਰ੍ਹਾਂ ਸਹਾਇਤਾ ਹੁਣ ਕੀਤੀ ਜਾਊਗੀ?
ਦੇਖੋ, ਜੋ ਜੋ ਜਿਵੇਂ ਵੀ ਕਿਸੇ ਦਾ ਮੈਨੂੰ ਹੁਕਮ ਹੋ ਰਿਹਾ ਹੈ, ਕਿਸੇ ਤਰ੍ਹਾਂ ਦੀ ਵੀ ਲੋੜ ਹੈ, ਤਾਂ ਉਹ ਹਰ ਲੋੜ ਨੂੰ ਮੈਂ ਪੂਰਾ ਕਰਵਾ ਰਿਹਾ ਔਰ ਜੋ ਜੋ ਜਿਵੇਂ ਵੀ ਲੋਕ ਕਹਿਣਗੇ, ਕਿਸੇ ਤਰ੍ਹਾਂ ਦੀ ਲੋੜ ਹੋਊਗੀ, ਹਰ ਅਸੀਂ ਉਹ ਲੋੜ ਨੂੰ ਅਸੀਂ ਪੂਰਾ ਕਰਵਾਵਾਂਗੇ।
ਡਾਕਟਰ ਟੀਮ ਦੀ ਗੱਲ ਕਰੀਏ ਤਾਂ ਕਿੱਥੇ ਨਾ ਕਿੱਥੇ ਤੇ ਲੋੜ ਹੁਣ ਡਾਕਟਰ ਟੀਮ ਦੀ ਵੀ ਹੈ, ਕਿਉਂਕਿ ਪਾਣੀ ਆ ਚੁੱਕਿਆ ਹੈ ਤੇ ਬਿਮਾਰੀਆਂ ਬਹੁਤ ਫੈਲਦੀਆਂ ਨੇ ਇਹਨਾਂ ਕਰਕੇ।
ਵੇਖੋ, ਸਾਰੇ ਅਫਸਰ ਸਾਹਿਬਾਨਾਂ ਦੀਆਂ, ਸਾਡੇ ਮਾਨਯੋਗ ਡੀਸੀ ਸਾਹਿਬ ਔਰ ਉਹਨਾਂ ਦੀ ਅਗਵਾਈ ਦੇ ਵਿੱਚ ਜਿੰਨਾ ਵੀ ਪ੍ਰਸ਼ਾਸਨ ਹੈ, ਸਾਰਾ ਜਿਹੜਾ ਕੰਮ ਕਰ ਰਿਹਾ ਹੈ ਔਰ ਸਾਰੇ ਗਰਾਊਂਡ ਤੇ ਨੇ। ਜਿੱਥੇ ਜਿੱਥੇ ਵੀ ਲੋੜ ਕਿਸੇ ਨੂੰ ਪੈਂਦੀ ਹੈ, ਕਿਸੇ ਤਰ੍ਹਾਂ ਦੀ ਵੀ ਲੋੜ ਹੈ, ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਨੇ ਔਰ ਮੈਂ ਨਾਲ ਦੀ ਨਾਲ ਅਫਸਰ ਸਾਹਿਬਾਨਾਂ ਕੋਲ, ਕਿਸੇ ਨੂੰ ਲੋੜ ਪੈਂਦੀ ਹੈ ਮੈਨੂੰ ਦੱਸੋ, ਮੈਂ ਤੁਹਾਡੇ ਕੋਲ ਅਫਸਰ ਸਾਹਿਬਾਨਾਂ ਨੂੰ ਭੇਜਾਂਗਾ, ਆਪ ਆਵਾਂਗਾ। ਕੋਈ ਵੀ ਮੁਸ਼ਕਲ ਆਉਂਦੀ ਹੈ, ਸਾਰੀਆਂ ਮੁਸ਼ਕਲਾਂ ਦੇ ਵਿੱਚ ਤੁਹਾਡੇ ਨਾਲ ਰਲ ਕੇ ਅਸੀਂ ਸਾਹਮਣਾ ਕਰਾਂਗੇ ਔਰ ਤੁਹਾਨੂੰ ਸਾਰਿਆਂ ਨੂੰ, ਕਿਸੇ ਨੂੰ ਕੋਈ ਮੁਸ਼ਕਲ ਆਉਂਦੀ, ਉਹਨੂੰ ਮੁਸ਼ਕਲ ਦੇ ਵਿੱਚੋਂ ਕੱਢਾਂਗੇ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।